ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਤਿੰਨੇ ਜਰਸੀਆਂ ਗੱਭਣਾਂ ਆ, ਫੁੱਲ ਕੱਦ ਆ, ਕੋਈ ਇਹ ਨਹੀਂਗਾ ਵੀ ਤਿੰਨਾਂ 'ਚ ਕੋਈ ਛੋਟੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਉਹਨਾਂ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 81467 15312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਚੱਲਦਾ ਜੀ ਕੰਮ ਕਾਰ?
ਪੂਰਾ ਵਧੀਆ ਬਈ, ਮੈਂ ਤਾਂ ਜਦੋਂ ਵੀਡੀਓ ਪਾ ਦਿੰਦੇ ਆ।
ਠੀਕ ਹੈ ਜੀ। ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਕਿਹੜਾ ਪਿੰਡ ਰਹਿ ਜਾਂਦਾ ਜੀ?
ਨੇੜੇ ਆਪਣਾ ਹੈਗਾ ਤਲਵੰਡੀ।
ਠੀਕ ਆ।
ਭਾਗੀ ਕੇ, ਮੱਜੂ ਕੇ, ਰਾਮਗੜ੍ਹ ਨੇੜੇ ਨੇੜੇ ਆ।
ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
8727809154।
ਠੀਕ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਪਿਓਰ।
ਕਿੰਨਾ ਟਾਈਮ ਬਾਕੀ ਆ ਵੀਰੇ?
ਦਿਨ ਪਏ ਇਹਦੇ 10 ਬਾਕੀ ਹਜੇ।
10 ਦਿਨ ਬਾਕੀ।
10 ਦੇ 11 ਵੀ ਲੈ ਸਕਦੀ ਆ।
10 ਦੇ 11 ਦਿਨ ਵੀ ਲੈ ਸਕਦੀ ਆ। ਤੇ ਬਾਈ, ਕਿੰਨਾ ਕੁ ਦੁੱਧ ਪਾਇਆ ਪਿਛਲੇ ਸੂਏ?
ਦੁੱਧ ਪਿਛਲੇ ਸੂਏ ਨੇ 16 ਲੀਟਰ ਦਿੱਤਾ ਪੂਰਾ।
ਠੀਕ ਆ।
ਕਿਉਂ ਪੰਜਾਬ ਵਾਲੀਆਂ, ਐਵੇਂ ਦੂਜੀਆਂ ਨਹੀਂ।
ਠੀਕ ਆ ਵੀਰੇ, ਪੰਜਾਬ ਵਾਲੀਆਂ ਜਰਸੀਆਂ ਬਾਈ ਕਹਿੰਦਾ ਕੋਈ।
ਤੇ ਇੱਕ ਇਹਨੂੰ ਹੋਰ ਰਲਾ ਦਿੰਨਾ, ਦੂਜਾ ਕੱਟਾ ਨਾ ਡਰਾਈ ਦਾ ਸ਼ੁਰੂ ਕਰਿਆ ਵਾ ਸੀ।
ਠੀਕ ਆ।
ਇੱਕ ਚਾਰ ਦਾ, ਦੂਜਾ ਸ਼ੁਰੂ ਕਰਿਆ ਵੀ ਅੱਧੇ ਅੱਧੇ ਨੂੰ ਖਾ ਗਈ।
ਠੀਕ ਆ।
ਹਾਂ, ਤੇ ਹੁਣ ਖੁਰਾਕਾਂ ਖਰੂਕਾਂ ਨੂੰ ਪਈਆਂ ਹੋਈਆਂ।
ਖੁਰਾਕਾਂ ਪਈਆਂ ਹੋਈਆਂ, ਮਤਲਬ ਕਿ ਜਦੋਂ ਉਹਨੇ ਸੂਣਾ ਪੰਡਾ ਬੰਨੂਗੀ।
ਪੰਡਾ ਬੰਨੂ, ਹਾਂ, ਦੱਸੂਗੀ ਰਿਜ਼ਲਟ।
ਫੇਸ ਕੁਆਲਿਟੀ ਚੈੱਕ ਕਰਾ ਲੈ ਬਾਈ, ਫੇਸ ਚੈੱਕ ਕਰ ਲਓ ਕਰਮ ਵਾਲੀ ਦਾ, ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਫੁੱਲ ਕਮਾਲ ਦੀ ਆ, ਠੰਡੀ ਸੀਲ ਤਾਂ ਫੁੱਲ ਆ ਯਾਰ।
ਠੰਡੀ ਸੀਲ ਲੈ।
ਮੇਨ ਗੱਲ ਇਹ ਆ ਬਾਈ, ਤੂੰ ਕਦੇ ਵੀ ਜਦੋਂ ਪਸ਼ੂ ਲੈ ਕੇ ਆਉਣਾ, ਤੂੰ ਠੰਡਾ ਸੀਲ ਪਸ਼ੂ ਲੈ ਕੇ ਆਉਣਾ, ਮਾੜਾ ਪਸ਼ੂ ਤੇਰੇ ਕੋਲੇ ਹੁੰਦਾ ਨਹੀਂ।
ਐ ਨੀ ਕੋਈ ਯਾਰ ਗਰਮ ਨਾ ਨਾ, ਥਣ ਥੁਣ ਵੀ ਦਿਖਾ ਦੇ, ਥਣ ਵੀ ਬਹੁਤ ਚੰਗੇ ਆ।
ਬੜਾ ਚੰਗਾ ਥਣ।
ਇਹ ਨਹੀਂ ਵੀ ਥਣ ਉਹ ਪੂਰੇ ਮੋਟੇ ਮੁੱਠੀ
ਗੁਲਾਬੀ ਵਾਲੇ ਮੋਟੇ ਮੋਟੇ ਥਣ ਆ, ਮੱਝਾਂ ਵਰਗਾ ਥਣ।
ਇੱਥੇ ਥਣ ਬਣਾਉਣੇ ਨੇ।
ਸਹੀ ਗੱਲ ਆ, ਲੈ।
ਇੱਥੇ ਥਣ ਜਾਣਾ।
ਨਾੜਾਂ ਚੈੱਕ ਕਰ ਲਓ, ਅੱਡਰ ਤੇ ਫੁੱਲ ਕਮਾਲ ਸਹੀ ਗੱਲ ਆ, ਦੁੱਧ ਵਾਲੀ ਨਾੜ ਵੀ ਫੁੱਲ ਚੰਗੀ ਆ।
ਮੋਟੀਆਂ ਨਾੜਾਂ ਦੁੱਧ
ਤੇ ਐਤਕੀ ਐਸਟੀਮੇਟ ਜਾਂ ਕਿੰਨਾ ਕੁ ਦੇ ਦੂ ਬਈ?
17 18 ਦਾ ਵੀਰੇ ਦਊ, ਭਲਾ ਆਪਣੇ ਨੂੰ 16 ਮੰਨ ਲੈ ਕੋਈ, ਹਨਾ।
ਉਹ ਅਗਲੇ ਦੀ ਸੇਵਾ।
ਪਰ ਜਿਹੜਾ ਕੇਰ ਵਾਲੇ ਕੋਲ ਜਾਵੇ, ਉਹ 18 ਕਢਾਊਗਾ, 18 20 ਤੋਂ।
ਕਢਾ ਲੂ ਬਾਈ, ਸਹੀ ਗੱਲ ਆ। ਤੇ ਖੋਲ ਦੇ ਭਰਾ।
ਰਾਜੀ ਨਗਰਾ।
ਬਲ ਢਿੱਲਾਂ ਚੈੱਕ ਕਰ ਲਓ, ਫੁੱਲ ਪਈਆਂ। ਬਾਈ ਕਹਿੰਦਾ 12 ਤੋਂ 13 ਦਿਨ ਲੈ ਜੂ, ਹੋ ਸਕਦਾ ਵੱਧ ਵੀ ਲੈ ਜੇ ਬਾਈ, ਹਨਾ?
ਬਾਕੀ ਹਾਂ, ਵੱਧ ਵੀ ਲੈ ਜੇ, ਆਪਦਾ ਜਿਹੜਾ ਲਾ ਲੇ ਅਗਲਾ। ਆਪਾਂ ਨੂੰ ਦੱਸਿਆ ਤਾਂ ਦੱਸ ਦੇਣੀ ਸੀ।
ਕਲਰ ਚੈੱਕ ਕਰ ਲਓ, ਗੁੜ ਵਰਗਾ ਲਾਲ ਲਾਲ ਰੰਗ ਪਿਆਗਾ ਕਰਮ ਵਾਲੀ ਦਾ, ਫੁੱਲ ਸਮੀ ਪਲੀ ਆ, ਫੁੱਲ ਕੱਦ ਆ, ਇਹ ਨਹੀਂ ਹੈਗਾ ਵੀ ਛੋਟੀ ਜੀ ਆ, ਹਨਾ ਬਾਈ?
ਦੋ ਜਿੰਨੀ ਯਾਰ ਜਾਨ, ਦੋ ਜਿੰਨੀ ਜਾਨ।
ਹਾਂ, ਦੋ ਜਿੰਨੀ ਵਹਿੜਾਂ ਜਿੰਨੀ ਜਾਨ ਆ, ਸਹੀ ਗੱਲ ਆ।
ਹਾਂ, ਐ ਨਹੀਂ ਵੀ ਕੋਈ ਉਹ ਆ ਗਈ।
ਫੇਸ ਚੈੱਕ ਕਰ ਲਓ, ਖੜਨੀ ਖੁੜਨੀ ਚੈੱਕ ਕਰ ਲਓ, ਬੋਦੀ ਬਾਦੀ ਫੁੱਲ ਕਮਾਲ ਦੀ ਆ।
ਪਿਓਰ ਪੰਜਾਬ ਵਾਲੀਆਂ ਬਈ ਤਿੰਨੇ ਹੀ।
ਠੀਕ ਆ ਵੀਰੇ।
ਹਾਂ, ਕੋਈ ਉਹ ਸਮਝ ਕੇ ਨਾ ਆਵੇ ਛੋਟੀਆਂ ਮੋਟੀਆਂ।
ਛੋਟੀਆਂ ਮੋਟੀਆਂ ਨਾ ਬਾਈ ਕੋਈ ਵੀ ਹਾਂ, ਨਾ ਲਿੱਸੀ ਸਮਝੇ ਕੋਈ।
ਨਾ ਕੋਈ ਲਿੱਸੀ ਸਮਝ ਕੇ ਆਵੇ।
ਬਲ ਢਿੱਲਾਂ ਜ਼ਰੂਰ ਦਿਖਾਉਂਦੀ ਆ, ਕੱਚੀ ਕੱਚੀ ਨਜ਼ਰ ਆਉਂਦੀ ਆ, ਤੇ ਜਦੋਂ ਉਹਨੂੰ ਕਰਮ ਵਾਲੀ ਸੂਗੀ ਬਾਈ, ਲਾਉਂਦੀ ਬਣਦੀ ਬਹੁਤ ਹੋਊ ਯਾਰ।
ਬਹੁਤ ਬਹੁਤ ਬਹੁਤ, ਕੱਲੇ ਬਾਈ ਬੈਠਾ ਨਹੀਂ ਜਾਂਦਾ ਜਦੋਂ ਬਣਦੀ ਆ।
ਠੀਕ ਆ।
ਹਾਂ, ਜਦੋਂ ਕੱਲੇ ਕੱਚੇ ਥਾਂ ਬੰਨ੍ਹਦੇ ਆ, ਫੇਰ ਲੋਟ ਆਉਂਦੀ ਆ।
ਠੀਕ ਆ।
ਟਾਈਮ ਤੇ ਤਿਆਰੀ ਤੇ।
ਲੈ ਪਰ ਨੇੜੇ ਤੋਂ ਤੱਕ ਦੁਬਾਰੇ ਕਰਾ ਦਿੰਨੇ ਆ। ਥਣ ਬਹੁਤ ਕਮਾਲ ਦਾ ਕਰਮ ਵਾਲੀ ਦਾ।
ਢਿੱਲਾਂ ਢੁੱਲਾਂ ਬਹੁਤ ਪਈਆਂ।
ਹਾਂ, ਲੈ ਬਾਈ ਥਣ ਚੈੱਕ ਕਰ ਲਓ, ਬੜਾ ਕਮਾਲ ਦਾ ਥਣ ਆ, ਨਾੜਾਂ ਨੂੜਾਂ ਬਰੀਕੀ ਜਾ ਕਰਮ ਵਾਲੀ ਦੇ।
ਥਣ ਦਿਖਾ ਦੇ, ਥਣ ਬਹੁਤ ਚੰਗਾ।
ਤੇ ਕੀ ਮੁੱਲ ਆ ਬਾਈ ਫਿਰ ਜਾਇਜ਼?
ਮੁੱਲ ਇਹਦਾ ਪੈਣ ਜਾਇਜ਼ ਆ 55,000 ਆ।
ਠੀਕ ਆ, 55,000 ਰੁਪਿਆ ਮੁੱਲ ਆ, ਮੌਕੇ ਤੇ ਮਾਨਤਾਨ।
ਮਾਨਦਾਨ ਮਾੜਾ ਮੋਟਾ ਕਰਾਂਗੇ ਕੋਈ।
ਠੀਕ ਆ। ਅੱਗੇ ਭਰਾ 2 ਨੰਬਰ,
ਇਹ ਵੀ ਦੂਜਾ ਸੂਆ ਪਿਓਰ।
ਪਿਓਰ ਦੂਜਾ ਸੂਆ, ਕੱਦ ਬਹੁਤ ਆ ਯਾਰ ਇਹਦਾ, ਮੈਂ ਕਹਿਣਾ।
ਹੁਣ ਤੂੰ ਇੱਧਰ ਹੋ ਕੇ ਦਿਖਾ ਦੇ ਮਾੜਾ ਜਿਹਾ ਸਾਹਮਣੇ, ਅਗਲੇ ਨੂੰ ਪਤਾ ਲੱਗ ਵੀ ਗਾਲੀ ਦਿੰਦਾ ਕੱਲਾ।
ਹਾਂ ਬਾਈ ਸਹੀ ਗੱਲ ਆ, ਲੈ ਗਾਲੀ ਦੀ ਨਾ ਚੈੱਕ ਕਰ ਲਓ,
ਤੇ ਬਾਕੀ ਐਂ ਦੱਸ ਦੇ ਵੀ ਚਾਪੜ ਵਰਗੀ ਆ ਰਾਜੀ।
ਚਾਪੜ ਅਰ ਗਿਆ। ਸਹੀ ਗੱਲ ਆ, ਰਾਜੀ ਰੂਜੀ ਤਾਂ ਫੁੱਲ ਆ ਕਰਮ ਵਾਲੀ, ਕੱਦ ਬਹੁਤ ਆ ਯਾਰ।
ਹਾਂ, ਐ ਨਹੀਂ ਵੀ ਕੋਈ ਕੌੜ ਵੀ ਹੋਊ।
ਹਾਂ ਲੈ ਬਾਈ ਠੰਡੀ ਸੀਲ ਦੇਖ ਲਓ ਕਰਮ ਵਾਲੀ ਕਿੰਨੀ ਆ, ਲੱਤ ਵੀ ਨਹੀਂ ਚੱਕਦੀ ਹਨਾ।
ਲੈ ਲੈ ਲੈ, ਆ ਦੇਖ ਢਿੱਲਾਂ ਢੁੱਲਾਂ,
ਲੈ ਯਾਰ ਮੇਨ ਗੱਲ ਇਹ ਹੈਗਾ ਬਾਈ, ਅੱਡਰ ਵੀ ਗੁਲਾਬੀ ਗੁਲਾਬੀ ਪਿਆ ਕਰਮ ਵਾਲੀ ਦਾ ਹਨਾ, ਗੁਲਾਬੀ ਥਣ ਸਹੀ ਕਰ ਲਾ, ਬਹੁਤ ਚੰਗਾ ਥਣ।
ਗੁਲਾਬੀ ਆ, ਗੁਲਾਬੀ ਥਣ ਗੂੜ੍ਹੇ ਲਾਲ। ਹਾਂ ਪੂਰੀ।
ਤੇ ਕਿੰਨਾ ਕੁ ਦੁੱਧ ਪਾਇਆ ਬਾਈ ਇਹਨੇ ਪਿਛਲੇ ਸੂਏ?
ਇਹਦਾ ਯਾਰ ਹੁਣ 20 ਬਾਈ ਕੋਈ ਕਢਾ ਲਿਓ, ਹਿੰਮਤ ਕਰੇ ਨਾ, ਗੱਟਾ ਚਾਰੇ ਗੱਟੇ ਦੋ ਗੱਟੇ ਹਜੇ ਦਿਨ ਪਏ ਇਹਦੇ 12 13 ਤੇ ਭੈਣਾਂ ਆਪਾਂ
ਠੀਕ ਆ, 12-13 ਦਿਨ ਪਏ, ਬਣਦੀ ਬਹੁਤ ਹੋਈ ਯਾਰ।
ਬਹੁਤ ਬਹੁਤ ਮੈਨੂੰ ਹੁਣ ਤੇਰੇ ਹਿਸਾਬ ਨਾਲ ਦੇਖ ਲੈ ਤੂੰ ਕਿੱਥੇ ਜਾਂਦਾ ਲੇਵਾ, ਇੱਥੇ ਲੇਵਾ ਆਉਂਦਾ।
ਕਿੱਥੇ ਜਾਂਦਾ ਬਾਈ, ਸਹੀ ਗੱਲ ਆ ਬਾਈ।
ਲੈ ਸੂਨ ਨਾਲ ਟੱਚ ਕਰਦਾ।
ਹਾਂ ਤਾਂ ਤੋਂ ਟੱਚ ਕਰ।
ਹਜੇ ਤਾਂ ਕੱਚੀ ਆ, ਹਜੇ ਤਾਂ ਗੂੰਦ ਚ ਆ।
ਗੂੰਦ ਚ ਆ, ਠੀਕ ਆ। ਤੇ ਆਪਾਂ ਥਣ ਚੈੱਕ ਕਰਾਣਾ, ਥਣ ਤਾਂ ਬਾਈ ਚਾਰੇ ਨਿਖੜਵੇਂ ਆ, ਪੂਰੀ ਵਿੱਥੀ ਤੇ ਥਣ ਲੱਗਾ, ਉੱਚੀ ਬਥੇਰੀ ਆ, ਕੱਦ ਬਰੀਡ ਫੁੱਲ ਆ ਗਈ ਹਨਾ।
ਹਾਂ ਹਾਂ, ਪੂਰੀ ਉੱਚੀ ਆ।
ਥਣ ਵੀ ਬੜਾ ਚੰਗਾ, ਮੱਝਾਂ ਵਰਗਾ ਥਣ ਇਹਦੇ ਲੱਗਿਆ ਵਾ, ਕੋਈ ਗਰਮ ਨਹੀਂ, ਠੰਡੀ ਸੀਲਾ ਚ ਜਵਾਕ ਚੋਈ ਜਾਣ ਲਈ ਫਿਰਨ ਤੋਰ ਕੇ ਕਿ ਨਹੀਂ,
ਹਾਂ, ਕੋਈ ਗਰਮ ਨਹੀਂ, ਕੋਈ ਹੋਰ ਨਹੀਂ। ਐਚ ਐਫ ਕਹਿੰਦੇ ਨੇ ਨਾ ਕੱਦ, ਉਹਦੇ ਨਾਲ ਵੀ ਪੂਰਾ ਇੰਚ ਉੱਚੇ ਹੋਊ।
ਉੱਚਾ ਬਾਈ। ਸਹੀ ਗੱਲ ਆ। ਲੈ ਫੇਸ ਚੈੱਕ ਕਰ ਲਓ, ਬੋਦੀ ਬਾਦੀ ਫੁੱਲ ਕਮਾਲ ਦੀ ਆ।
ਹਾਂ, ਵੱਡੀ ਆ
ਕਲਰ ਦੀ ਗੱਲ ਕਰੀਏ ਤਾਂ ਬਹੁਤ ਚੰਗਾ ਕਲਰ ਆ, ਮਿਲਦਾ ਬਹੁਤ ਘੱਟ ਆ, ਲਾਲ ਕਲਰ ਦੀ ਮੰਗ ਬਹੁਤ ਆ ਹਨਾ ਬਾਈ।
ਪੂਰੀ ਪੂਰੀ ਬਾਈ, ਲਾਲ ਹੀ ਮੰਗਦਾ ਹਰ ਇੱਕ ਜਿਹੜਾ ਕੋਈ ਮੰਗਦਾ,
ਹਾਂ ਹਰੇਕ ਕਹਿੰਦਾ ਲਾਲ, ਕਿਉਂਕਿ ਮੰਗਣ ਦਾ ਵਜ੍ਹਾ ਇਹ ਆ ਬਾਈ, ਫੈਟ ਫੂਟ ਵੀ ਚੰਗੀ ਆਉਂਦੀ ਆ, ਦੁੱਧ ਮੱਝਾਂ ਵਰਗਾ ਗਾੜਾ, ਰੇਟ ਘੱਟ ਹੁੰਦਾਗਾ।
ਮੱਝਾਂ ਵਰਗਾ।
ਮੱਝ ਜੇ ਆਪਾਂ ਲਈਏ ਲੱਖ ਰੁਪਈਏ ਤੋਂ ਵੱਧ ਮਿਲੂਗੀ, ਘੱਟ ਨਹੀਂ ਮਿਲਦੀ।
ਹਾਂ ਹਾਂ, ਮਿਲੂਗੀ ਪੂਰੇ ਖਾਣ ਪੀਣ ਵਾਲਾ ਬਾਈ, ਕੋਈ ਸਾਂਭਣ ਵਾਲਾ ਹੋਇਆ ਤਾਂ।
ਹਾਂ ਸਾਂਭਣ ਵਾਲਾ ਹੋਇਆ ਤਾਂ ਫੁੱਲ ਖਾਣ ਪੀਣ ਵਾਲੀਆਂ, ਫੁੱਲ ਸਮੀਆਂ, ਫੁੱਲ ਕੱਦ ਆ।
ਹਾਂ,
ਮੈਨੂੰ ਤਾਂ ਇਹ ਲੱਗਦਾ ਬਾਈ ਚਾਰ ਚੂਰ ਤੇ ਸਮੀ ਪਲੀ ਲੱਗਦੀ ਆ।
ਚਾਰ ਤੇ ਚਾਰ ਪਾਉਂਦੇ ਸੀ।
ਠੀਕ ਆ,
ਲੈ ਕੋਈ ਗਰਮ ਨਹੀਂ, ਕੁਛ ਨਹੀਂ, ਅਗਲਾ ਐ ਮੰਨੇ ਵੀ ਹੈ ਨਾ ਗਰਮ ਹੋਊ।
ਲੈ ਯਾਰ ਠੰਡੀ ਬਾਲ ਢਿੱਲਾ ਚੈੱਕ ਕਰ ਲਓ, ਫੁੱਲ ਪਈਆਂ, ਹਜੇ ਤਾਂ ਕੁਛ ਨਹੀਂ ਇਹਨੇ ਬਣ ਕੇ ਸੂਣਾ ਬੈਠ ਨੇ ਕੁਛ।
ਇਹਦਾ ਬਈ ਤੁਰਿਆ ਨਹੀਂ ਜਾਣਾ ਜਦੋਂ ਉਹ ਬਣ ਗਈ ਨਾ, ਆ ਮੌਕੇ ਤੇ ਆ ਗਈ।
ਹਾਂ ਸਹੀ ਗੱਲ ਆ, ਤੁਰਿਆ ਨਹੀਂ ਜਾਣਾ ਬਾਈ ਦੀ ਗੱਲ ਜਾਇਜ਼ ਆ। ਤੇ ਬੈੜ ਦਾ ਕੱਦ ਬੈੱਡ ਦੇਖ ਲਓ ਕਿੱਡਾ ਹੈਗਾ, ਤੋਰਾ ਤਾਰਾ ਵੀ ਚੈੱਕ ਕਰ ਲਓ, ਇੱਕ ਨੰਬਰ ਹੈਗਾ। ਐਤਕੀ ਦੁੱਧ ਚੰਗਾ ਪਾ ਦੂ ਬਾਈ ਹਨਾ।
20 ਲੀਟਰ ਦਾ ਬਾਈ ਆਰਾਮ ਨਾਲ ਦਊਗੀ, ਐਡਾ ਐਡਾ ਬੜਾ ਚਗਾਠਾ ਫੇਰ ਨਹੀਂ ਦਿੰਦੀ ਕੋਈ।
ਹਾਂ ਜਿਵੇਂ ਕੱਦ ਆ, ਐਡੇ ਕੱਦ ਵਾਲੀ ਨੇ ਦੁੱਧ ਨਾ ਦਿੱਤਾ ਫੇਰ ਨਹੀਂ ਦਿੰਦਾ ਹਨਾ।
ਹਾਂ,
ਸਹੀ ਗੱਲ ਆ। ਜੇ ਆਪਾਂ ਕੱਦ ਵੇਟ ਦੀ ਗੱਲ ਕਰੀਏ ਫੁੱਲ ਆ ਕਰਮ ਵਾਲੀ ਦਾ। ਇਹਦਾ ਫਿਰ ਬਾਈ ਕੀ ਮੁੱਲ ਆ ਜਾਇਜ਼ ਜਾਂ ਦੇਣ ਲੈਣ?
ਇਹ 58,000 ਦੀ ਦਵਾਂਗੇ ਆਪਾਂ।
ਠੀਕ ਆ, ਜਮਾ ਜਾਇਜ਼ ਮੁੱਲ ਆ, ਬਾਕੀ ਕੱਚੀ ਆ, ਕੱਚੀਆਂ ਵਾਲਾ ਮੁੱਲ ਹੋਈ ਜਾਂਦਾ,
ਹਾਂ, 80 ਵੀ 80,000 ਦੀ ਯਾਰ ਆਪਾਂ ਵੇਚ ਦਾਂਗੇ ਜੇ ਰਹਿ ਗਈ, ਪਰ ਛੱਡਦਾ ਨਹੀਂ, ਜਿਹਨੇ ਸਾਂਭਣੇ ਉਹ ਲੈ ਜਾਂਦਾ ਐਡੀ ਵੱਡੀ ਬੈਠ।
ਲੈ ਜਾਂਦਾ ਬਾਈ। ਸਹੀ ਗੱਲ ਆ, ਵਿਕ ਜੂਗੀ,
ਬਾਕੀ ਇਹ ਗੱਲ ਅਮਰੀਕਨਾਂ ਦਾ ਮਿਲੀ ਜਾਂਦੀਆਂ ਬਈ ਵਾਧੂ, ਇਹ ਮਸਾਂ ਮਿਲਦੀਆਂ ਸਬੱਬੀ ਭਾਲ ਕੇ।
ਮਿਲਦੀਆਂ ਸਬੱਬੀ ਬਾਈ।
ਅਗਲਾ ਕਹਿੰਦਾ ਕਿ ਵੀਡੀਓ ਪਾਉਣ ਦੇ ਤੈਨੂੰ ਹੁਣ ਦਿਲਾ ਕਿੰਨੇ ਦਿਨ ਹੋ ਗਏ ਵੀਡੀਓ ਪਾਈ ਨੂੰ, ਉਹ ਦੇਖਣਾ ਅੱਜ ਭਾਲ ਇੱਥੇ ਆਈਆਂ।
ਸਹੀ ਗੱਲ ਆ। ਹਾਂ ਅੱਜ ਇੱਥੇ ਆਈਆਂ ਬਾਈ, ਸਹੀ ਗੱਲ ਆ, ਇਹੀ ਜਿਹੀ ਬਰੀਡ ਮਿਲਦੀ ਬਹੁਤ ਘੱਟ ਆ ਗਈ। ਲੈ ਫੇਸ ਚੈੱਕ ਕਰ ਲਓ, ਬਹੁਤ ਪਿਆਰਾ ਫੇਸ ਆ ਕਰਮ ਵਾਲੀ ਦਾ।
ਬੈੜ ਆ ਜਮਾ ਬੈੜ।
ਸਹੀ ਗੱਲ ਆ, ਸਮੀ ਭਲੀ ਵੀ ਚੰਗੀ ਆ, ਮੁੱਲ ਵੀ ਜਾਇਜ਼ ਆ, ਬਾਕੀ ਮੌਕੇ ਤੇ ਮਾਣ ਤਾਣ ਵੀ ਬਾਈ ਕਹਿੰਦਾ ਜ਼ਰੂਰ ਹੋ ਜੂ। ਅੱਗੇ ਬਾਈ ਲਾਸਟ 3 ਨੰਬਰ।
ਇਹ ਕਿਹੜਾ ਸੂਆ ਸੂੰਦੀ?
ਇਹ ਵੀ ਦੂਜਾ ਸੂੰਦੀ ਆ।
ਠੀਕ ਆ।
ਦੂਜਾ ਸੂਆ ਪਿਓਰ।
ਇਹ ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਇਹ 10 ਦਿਨ ਤਾਂ ਇਹ ਵੀ ਹਫਤਾ ਲੈ ਕੇ ਜਾਊਗੀ ਬਾਈ।
ਠੀਕ ਆ।
ਹਜੇ ਗੂੰਦ ਹੀ ਆਉਂਦੀ ਆ ਇਹਦੇ।
10 ਦਿਨ ਹਫਤਾ ਮਤਲਬ ਕਿ ਹਜੇ ਕੱਢਦੀ ਆ।
ਕੱਢੂਗੀ, ਲਊਗੀ। ਹਾਂ,
ਮੈਂ ਕਹਣਾ ਯਾਰ ਇਹ ਤਾਂ ਅਡਰ ਜਿਵੇਂ ਹੁਣ ਇੰਨਾ ਤਿਆਰ ਚੰਗਾ ਕਰਿਆ ਬੜਾ ਚੰਗਾ ਤਿਆਰ।
ਉਹ ਤਾਂ ਫਿਰ ਅਗਲਾ ਕਹਿੰਦਾ ਯਾਰ ਵੀਡੀਓ 'ਚ ਕਹਿੰਦੇ ਨੇ ਹਨਾ ਐ ਪੰਡਾ ਮੈਨੂੰ ਅਗਲਾ ਦੇਖਿਆ ਕਿ ਤੂੰ ਪੁੜਾ ਨਮਾਇਆ ਤੇ ਬਣੀ ਕੀ ਬੈਠੀ ਆ ਦੇ ਲਾ।
ਹਾਂ ਨਹੀਂ ਬਾਈ ਨਵਾਇਆ, ਸਹੀ ਗੱਲ ਆ, ਪੁੜਾ ਕਿਤੋਂ ਨਹੀਂ ਨਿਭਾਇਆ, ਪਰ ਨੇੜੇ ਤੋਂ ਆਰਡਰ ਚੈੱਕ ਕਰਾ ਦਿੰਦੇ ਆ।
ਇੱਧਰ ਵੀ ਦਿਖਾ ਦੇ ਥਾਣਾ, ਬਣੀ ਕੀ ਬੈਠੀ ਆ ਦੇਖ ਲਾ ਹੁਣ।
ਸਹੀ ਗੱਲ ਆ, ਬਣੀ ਸਹੀ ਗੱਲ ਆ। ਲੈ ਥਣ ਚੈੱਕ ਕਰ ਲਓ, ਗੁਲਾਬੀ ਗੁਲਾਬੀ ਥਣ ਆ, ਨਾੜਾਂ ਚੈੱਕ ਕਰ ਲਓ, ਬਰੀਕੀ ਆ, ਦੁੱਧ ਵਾਲੀ ਨਾੜ ਵੀ ਕਰਮ ਵਾਲੀ ਤੇ ਬਾਹਲੀ ਚੰਗੀ ਆ।
ਇੱਧਰ ਨੂੰ ਹੋ ਕੇ ਦਿਖਾ ਦੇ। ਹਾਂ, ਜਾਂ ਐਨ ਨਾਲੇ ਐ ਨਹੀਂ ਨੇੜੇ ਥਾਣਾ, ਦੂਰ ਦੂਰ ਥਾਣਾ, ਗਿੱਠ ਗਿੱਠ ਤੇ।
ਹਾਂ, ਗਿੱਠ ਗਿੱਠ ਤੇ ਥਣ ਲੱਗਿਆ, ਇਹ ਨਹੀਂ ਹੈਗਾ ਵੀ ਨਾਲ ਨਾਲ ਜੇ ਆ, ਪਤਲਾ ਜਿਹਾ ਥਣ ਹਨਾ ਬਾਈ।
ਹਾਂ, ਤੇ ਫੇਸ ਫੇਸ ਕੁਆਲਿਟੀ ਦਿਖਾਈ ਤੂੰ ਹਜੇ ਤਾਂ, ਫੇਸ ਕੁਆਲਿਟੀ ਦਿਖਾ ਦੀ ਤੇ ਬਹਿ ਇੱਕ।
ਠੀਕ ਆ। ਸਹੀ ਗੱਲ ਆ ਬਾਈ, ਕੱਦ ਬਰੀਡ ਫੁੱਲ ਆ ਗਈ, ਛੋਟੀ ਲੱਫੇ ਚੈੱਕ ਲੈ, ਬੋਦੀ ਚੈੱਕ ਕਰ ਲਓ, ਕਰਮ ਵਾਲੀ ਦੀ ਬਾਹਲੀ ਚੰਗੀ ਆ, ਛੋਟਾ ਛੋਟਾ ਕਰਨਾ, ਫੁੱਲ ਬਰੀਕੀ ਚ ਬੈੜ ਆ ਹਨਾ, ਬਰੀਕੀ ਵਾਲੀ ਆ।
ਹਾਂ, ਛੋਟੀ ਨਹੀਂ, ਛੋਟੀ ਨਾ ਮੰਨੋ ਕੋਈ। ਹਾਂ, ਪੂਰੀ ਪੂਰੀ। ਹਾਂ
ਤੇ ਕਿੰਨਾ ਕੁ ਦੁੱਧ ਪਾਇਆ ਬਾਈ ਪਿਛਲੇ ਸੂਏ ਨੇ?
ਵੀਰੇ, ਉਹ ਕਹਿੰਦੇ ਨਾ ਆਪਣਾ 16 17 ਸੀ ਚੋਇਆ ਇਹਦਾ, ਬਾਕੀ ਨਿੱਕੀ ਹੋਵੇ ਤਾਂ ਯਾਰ ਆਪਾਂ ਵੀ ਕਹਿੰਦੇ ਨਹੀਂ ਚੋਇਆ ਇਹਦਾ, ਵੱਡੀ ਆ ਬਾਕੀ।
ਠੀਕ ਆ, ਵੱਡੀ ਆ ਬਾਈ, ਸਹੀ ਗੱਲ ਆ, ਚੋਇਆ ਹੋਊਗਾ, ਵੱਡੀ ਵੈੜ ਆ, ਫੁੱਲ ਕੱਦ ਵਾਲੀ ਵੈੜ ਆ, ਸਹੀ।
ਹਾਂ, ਫੁੱਲ ਕੱਦ ਵਾਲੀ ਬਹਿੜ ਆ ਗਈ।
ਐਤਕੀ ਫਿਰ ਕਿੰਨਾ ਕੁ ਦੇ ਦੂ ਬਾਈ ਐਸਟੀਮੇਟ ਦਾ?
ਆਪਾਂ ਤਾਂ ਕਹਿੰਦੇ 16 17 ਹੀ ਮੰਨ ਲਿਆ ਅਗਲਾ, ਪਰ ਕਢਾ ਲੂ ਬੰਦਾ ਜਿਹੜਾ ਜਿਹਨੂੰ ਪਤਾ ਹੈ ਵੀਡੀਓ ਦੇਖ ਕੇ ਵੀ ਜਿਹੜਾ ਚੰਗਾ ਸਮਾਨ ਪਾਉਣ ਵਾਲਾ ਹੈ।
ਠੀਕ ਆ। ਹਾਂ, ਜਿਹੜਾ ਪਾਰਖੂ ਹੋਇਆ ਬੰਦਾ ਜਾਂ ਜਿਹੜਾ ਕੰਮ ਕਰਦਾ ਦੁੱਧ ਦਾ, ਉਹ ਚੰਗਾ ਦੁੱਧ ਕਢਾ ਲੂ, ਕਢਾ ਲਓ ਬਾਈ, ਸਹੀ ਗੱਲ ਆ।
ਹਾਂ, ਉਹ 20 ਕਢਾ ਲੂਗਾ ਤੂੰ। ਹਜੇ ਜਮਾ ਮਾੜੀ ਮਾੜੀ ਗੂੰਦ ਹੀ ਆਉਂਦੀ ਹੈ ਨਾ ਹਿਲਾ ਕੀ ਬਣਨਾ ਨੇ
ਠੀਕ ਆ, ਬਾਕੀ ਐ ਲਾ ਲਓ ਵੀ ਤਹਾਂ ਤੱਕ ਬਣ ਕੇ ਸੂਣਾ ਜਦੋਂ ਕਰਮਾਂ ਨੇ ਸੂਣਾ, ਸਹੀ ਗੱਲ ਆ ਬਾਈ।
ਸੋਨਾ ਇਹਨੇ। ਹਾਂ, ਐ ਨਹੀਂ ਵੀ ਕੋਈ
ਲੈ ਚੱਲ ਭਰਾ ਤੋਰ ਦੇ, ਤੋਰਾ ਤਾਰਾ ਇੱਕ ਨੰਬਰ ਆ ਕਰਮ ਵਾਲੀ ਦਾ। ਲੈ ਸਮੀ ਪਲੀ ਤਾਂ ਆਪ ਦੇਖ ਚੱਕ ਸਕਦੇ ਹੋਗੇ ਹਨਾ, ਕੋਈ ਛੋਟੀ ਨਾ ਸਮਝੋ ਬਾਈ, ਫੁੱਲ ਕੱਦ।
ਪੂਰੀ ਸਮਝ ਆ ਵੀਰੇ। ਨਾ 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 ਨਾ,
ਤੇ ਬਾਈ ਫਿਰ ਇਹਦਾ ਕੀ ਮੁੱਲ ਆ ਜਾਇਜ਼?
ਇਹ ਆਪਾਂ ਦੇ ਦਾਂਗੇ 55 ਦੀ। ਹੁਣ ਦੇਖ ਲੈ ਹੁਣ ਗੱਬੈੜ ਹੈ ਨਾ, 62 62 ਵੀ ਮੰਗ ਲਵੇ ਤਾਂ ਵੀ ਚੱਲੂਗੀ
ਠੀਕ ਆ, ਚੱਲੂਗੀ ਬਾਈ, ਸਹੀ ਗੱਲ ਆ, ਜਾਇਜ਼ ਗੱਲ ਆ ਤੇਰੀ। ਮੁੱਲ ਜੇ ਤੂੰ 62,000 ਰੁਪਏ ਮੰਗੇਗਾ ਵਿਕੂਗੀ।
ਬਾਈ। ਹਾਂ, ਇਹਦੇ ਤੋਂ ਖਿੱਚ ਧੂਣਾ ਹੁਣ ਬਾਹਲੀ ਕਰੇ, ਮਾਨ ਤਾਨ ਕਰਾਂਗੇ ਜ਼ਰੂਰ।
ਠੀਕ ਆ, 55,000 ਰੁਪਇਆ ਮੁੱਲ ਆ, ਇਹਦੇ ਚ ਮਾਣ ਤਾਣ ਹੋ ਜੂ।
ਹਾਂ, ਹੋ ਜੂਗਾ। ਪੰਜਾਬ ਵਾਲੀ ਆ ਵੱਡੀ।
ਹਾਂ ਬਾਈ, ਫੁੱਲ ਵੱਡੀ ਆ, ਫੁੱਲ ਕੱਦ ਆ। ਨਗ ਸੀਗੇ ਭਰਾ ਕੋਲੇ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ।